ਮਿੱਤਰੋ, ਸਾਹਮਣੇ ਧੁੰਦ ਚੈੱਕ ਕਰੋ, ਓਏ ਹੋਏ ਹੋਏ।
ਕੀ ਆ?
ਮਿੱਤਰੋ, ਜੇ ਹਿਸਾਬ ਨਾਲ ਇਹਨਾਂ ਦੀ ਕੁਆਂਟੀਟੀ ਆਉਂਦੀ, ਮੈਨੂੰ ਲੱਗਦਾ ਉਹਨੂੰ ਬਾਹਰੋਂ ਫੇਰ ਖਾਣਾ ਪੈਣਾ ਵਾ। ਛੱਡੇ, ਖਾ ਖਾ ਹੱਲ। ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਤੁਹਾਨੂੰ ਸਾਰਿਆਂ ਨੂੰ। ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ? ਤੇ ਕੱਲ੍ਹ ਆ ਜੀ ਜੁਗਰਾਜ ਦਾ Birthday, ਤੇ ਆਪਾਂ ਹੁਣ ਚੱਲੇ ਆ Cake ਲੈਣ।
Cake ਲੈਣ।
Cake ਲੈ ਕੇ ਆਪਾਂ ਉਹਦੇ ਘਰੇ ਵੱਜਣਾ 12 ਵਜੇ। ਗੋਲੀਆਂ, ਬੰਦੂਕਾਂ, ਟੈਂਕ ਟੁੰਕ ਸਾਰਾ ਪ੍ਰਬੰਧ ਹੋ ਗਿਆ ਹੈ ਵਾ। ਧਾੜ ਧਾੜ।
ਮਾਰ ਦੇਣਾ ਪੈਰ ਚ।
ਜੇ ਉਹਦਾ ਕੁੱਤਾ ਭੌਂਕਿਆ, ਕਰਨਾ ਕੀ ਉਹਦਾ?
ਉਹ ਗਿਆ ਅੱਜ।
ਕਰਨਾ ਕੀ ਉਹਦਾ? ਦੱਸ ਕੀ ਕਰਨਾ? ਵੱਢ ਦਾਂਗੇ? No bro, I'm dog lover. ਕਰਕੇ ਚੁੱਪ ਕਰਾ ਦਾਂਗੇ। ਮਿੱਤਰੋ, ਤੁਹਾਨੂੰ ਪਤਾ ਹੀ ਹੋਣਾ ਆ ਜਗ੍ਹਾ ਦਾ Amritsar ਵਾਲਿਆਂ ਨੂੰ, ਅਜੀਤ ਨਗਰ ਰੋਇਲ ਮੋਮੋ ਵਾਲੇ। ਭੁੱਖ ਲੱਗੀ, ਮਿੱਤਰ ਕਹਿੰਦਾ ਪਹਿਲਾਂ ਖਾਈਏ। ਖਾਣ ਦੇ ਜਦੋਂ ਆਪਾਂ ਲੱਗੇ ਆ, ਉਹਨੂੰ ਕਿਹਾ ਫੋਨ ਕਰਕੇ ਵੀ ਪੇਟੀਐਮ ਕਰਦੇ ਭਰਾ, ਤੇਰਾ Birthday ਆ, ਹੁਣ ਤੋਂ ਹੀ ਸ਼ੁਰੂ ਕਰਦੇ ਪਾਰਟੀ, ਹਨਾ?
ਕਰੀ ਫੋਨ, ਰੁਕ ਲਾਉਣਾ। ਤੂੰ ਕਹੀ ਨਾ, ਮੈਂ ਨਹੀਂ ਕਰਨਾ ਤੇ ਮੈਂ ਲੋਕ ਕਰਦਾ।
ਲਿਖਿਆ ਕੀ ਵਿਖਾ ਦੇ। ਜਗਾੜ। ਹੈਲੋ, ਗੱਲ ਸੁਣ, ਉਹ ਜਾ ਫੜ ਤੇ ਇਦਾਂ ਕਰ, ਪੇਟੀਐਮ ਕਰਦੇ ਹੀ, ਖਾਣ ਲੱਗਿਆ ਕੁਝ। ਹੈਂ, ਸੱਚੀ ਕਰਨ ਲੱਗਾ ਵਾ? ਜਾਣਾ ਹੀ ਖਾਣ ਲੱਗੇ ਕੁਝ ਸਪਰਿੰਗ ਰੋਲ ਮਲਾਈ ਵਾਲੇ। ਅਰੇ ਕਹਿੰਦਾ ਕਰ ਦਿੰਦਾ ਵਾ, ਕਹਿੰਦਾ ਕਰ ਦਿੰਦਾ ਵਾ। ਫੋਕਸ ਹੀ ਨਹੀਂ ਹੋਣ ਦਿਆ। ਚੱਲ ਰੁਕ ਜਾ, ਕਰਦਾ ਤੈਨੂੰ, ਖਾ ਕੇ ਕਰਦੇ ਚੰਗਾ। ਇਹ ਤਾਂ ਅਨਐਕਸਪੈਕਟਡ ਹੀ, ਕਹਿੰਦਾ ਕਰ ਦਿੰਦਾ ਵਾ। ਚਟਨੀ ਲੈਣ ਗਿਆ। ਮਿੱਤਰ, ਮੈਨੂੰ ਤਾਂ ਯਕੀਨ ਨਹੀਂ ਹੁੰਦਾ, ਕਹਿੰਦਾ ਕਰ ਦਿੰਦਾ ਵਾ।
ਕਲੇਸ਼।
ਕੀ ਕੀਤਾ ਜਾਵੇ?
ਕਲੇਸ਼ ਤੂੰ ਵੱਧ ਕਰਦਾ ਇੱਕ ਭਰਾ।
ਬਾਤ ਐਵੇਂ ਖਾਦਾ ਦੱਸ।
ਜਦੋਂ ਮੈਂ ਸੌਸ ਲਾ ਗਿਆ ਵੀ ਤੇ ਮੇਰੇ ਤੋਂ ਖਾ ਲਿਆ ਇੱਕ।
ਗੱਲ ਸੁਣ,
ਓਹੋ, ਆ ਕੀ ਵਿੱਚ ਵੱਧ ਖਾ ਲਿਆ ਇੱਕ ਮੈਂ। ਆਹ ਰੋਲ ਵੱਡੇ ਵਾਲਾ।
ਕਮੀਨਾ ਕਿੱਡਾ ਵੱਡਾ ਪੀਸ ਲੈ ਗਿਆ। ਇਹ 100 ਰੁਪਿਆ ਕਢਾਇਆ ਜੀ ਜਗਰਾਜ ਕੋਣੇ, ਮਿੰਟੋ ਮਿੰਟ ਪਾ ਦੇ ਉਹਨੇ ਗੁਰੂਆ। ਰੋਲ ਖਾਦੇ ਸਫਲ ਹੋਏ ਸਾਡੇ। ਸਾਰੇ ਸਾਡੇ ਲਈ ਇਦਾਂ ਵੇਖਣ ਦੇ ਜਿਵੇਂ ਸਾਡੇ ਹੱਥ 'ਚ ਪਤਾ ਨਹੀਂ ਕਿਹੜਾ ਸੱਪ।
ਸੱਪ ਨਹੀਂ।
ਸੱਪ ਖੜੱਪਾ। ਹੁਣ ਉਹਦਾ 100 ਰੁਪਿਆ ਲਵਾ ਕੇ ਹੁਣ ਆਪਣੇ ਵੀ ਲਾਉਣੇ ਆ।
ਪੇਮੈਂਟ ਤੇਰਾ ਭਰਾ ਕਰੇਗਾ ਹੁਣ।
ਠੀਕ ਹੈ ਮਹਾਰਾਜ।
ਐਸ ਕਰੋ ਬਾਅਦ ਭਰਾ ਦੇ ਰੁਪਏ, ਟੈਨਸ਼ਨ ਨਹੀਂ ਲੈਣੀ ਕੋਈ ਚੀਜ਼ ਦੀ।
ਟੈਨਸ਼ਨ ਤੇਰੀ ਹੋਈ ਰਹਿੰਦੀ ਮਿੱਤਰਾਂ, ਹੋਰ ਕਿਸੇ ਚੀਜ਼ ਦੀ ਨਹੀਂ ਗੀ। ਚੱਲ ਚੱਲ ਚੱਲ, ਸਾਲਾ ਕਿਸੇ ਦੇ ਵਿੱਚ ਵੱਜ ਕੇ ਖਿਲਾਰ ਨਾ ਦਈ ਇੱਥੇ ਹੀ।
ਇੱਧਰ ਇੱਧਰ।
A few minutes later.
ਕੀ ਹੋਇਆ?
ਇੱਕ ਤਾਂ ਹੈ ਨਹੀਂ।
ਇਹ ਕਹਦਾ ਹੈ ਨਹੀਂ, ਤੂੰ ਦੇਖਦਾ ਆ ਵੀ ਇਹਦੇ ਵਾਸਤੇ ਆ ਲੈ ਜੀ।
ਨਾਈਸ ਨਾਈਸ ਨਾਈਸ, ਸੋਹਣਾ ਲੱਗਣ ਡਿਆ ਭਰਾ।
ਸਹੀ ਆ।
ਕੋਈ ਮਿੱਤਰੋ, ਅਸੀਂ ਚੱਲੇ ਆ ਹੁਣ ਜੁਰਾਜ ਦੇ ਘਰ। 10 ਮਿੰਟ ਰਹਿ ਗਏ 12 ਵੱਜਣ ਚ।
ਉਹ ਸਾਲਾ ਕੋਈ
ਅੰਨਾ ਨਾ ਕਰਦੀ ਵੇ, ਆਂਦਾ ਤੂੰ ਉਦਾਂ ਹੀ ਆ। ਮੈਨੂੰ ਲੱਗਦਾ ਉਹਨੂੰ ਸੁਣਿਆ ਨਹੀਂ ਹੋਣਾ। ਕੁੱਤਾ ਤਾਂ ਉਦਾਂ ਵੀ ਭੌਂਕਦਾ ਹੀ ਰਹਿੰਦਾ ਵਾ, ਉਹਨੂੰ ਨਹੀਂ ਪਤਾ ਲੱਗਾ ਹੋਣਾ ਅਸੀਂ ਆ ਗਏ ਕਿ ਨਹੀਂ ਆ ਗਏ।
ਸਾਲੇ ਕੁੱਤੇ ਨੇ ਭੂਤ ਵੇਖਣ ਦੇ ਭੌਂਕਣ ਡਿਆ।
ਉਹਨੂੰ ਆਵਾਜ਼ ਆ ਗਈ ਹੋਣੀ ਆਪਣੇ ਵੱਲ। ਚਪੇੜਾਂ ਖਾਣੀਆਂ। ਆ ਗਏ, ਆ ਗਏ, ਆ ਗਏ, ਆ ਗਏ, ਆ ਗਏ। ਤੈਨੂੰ ਮੈਂ ਇੱਥੋਂ ਹੀ ਧੋਣ ਤੋਂ ਫੜ ਲੈਣਾ ਸਾਲਿਆ। ਲਾਈਟ ਤੇ ਚੱਲਣ ਦੀ ਉੱਤੇ। ਕਰੀਏ ਫੋਨ ਕਰੀਏ, 5 ਮਿੰਟ ਰਹਿ ਗਏ। ਚੱਲ ਆ ਫੋਨ ਲਾ। ਵਾਲ ਵੂਲ ਸੈੱਟ ਕਰਕੇ ਬੈਠਾ ਹੋਣਾ ਵੀ ਅਸੀਂ ਆਉਣਾ। ਵੇਖੀ ਤੂੰ ਸ਼ਰਤ ਲਾ ਲਈ, ਵਾਲ ਵੂਲ ਸੈੱਟ ਕੀਤੇ ਹੋਣੇ ਇਹਨੇ। ਆ ਜਾ, ਕੀ ਹੋਇਆ ਤੈਨੂੰ?
ਮੈਨੂੰ ਮੈਂ ਬਚ ਕੇ ਰਹਿਣ ਲੱਗਾ, ਹਮਲਾ ਨਾ ਜੇ ਇੱਕਦਮ ਮੇਰੇ ਤੇ, ਤੈਨੂੰ ਪਤਾ ਕਿ ਵੀ ਆਪਾਂ
ਬਾਬੇ, ਮੈਂ ਤੈਨੂੰ ਕੀ ਕਿਹਾ ਸੀ? ਮਿੱਤਰੋ, ਵਾਲ ਵੇਖੋ ਇਹਦੇ।
ਜਾਣੇ ਜਦੋਂ ਬੰਦੇ ਕਿਆ ਕਿ ਮੰਮੀ
ਸਾਡੀ ਆਵਾਜ਼ ਸੁਣ ਕੇ ਕੰਘੀ ਵਾ ਕੇ ਆਈ। ਭੱਜਦਾ ਭੱਜਦਾ ਕਿੱਧਰ? ਗੈਸ ਕਰ।
ਮੈਂ ਨੀ ਫੜਾਇਆ ਵਾ, ਚੁੱਪ ਬਾਅਦ ਚੁੱਪ ਕਰੂਗਾ।
ਮੈਂ ਦਫਾ ਨਿਕਲ ਜਾ। ਵੱਜ ਗਿਆ।
Happy birthday to you, happy birthday.
ਪੂਰੀ ਕਰਦੇ happy birthday, happy happy birthday, ਓ happy birthday, happy birthday ਓ।
ਹਾਂ, thank you.
ਚੱਲ
ਚੂ
bro, blueberry cake, unique unique article.
ਐ ਵੀ ਕਰ। Thank you so much, thank you so much.
ਉਹ ਬੰਦਾ ਕਰ
ਪਤਾ ਨਹੀਂ ਉਹ ਸਾਨੂੰ ਕਿਸੇ ਦੀ ਵਿਸ਼ ਨਹੀਂ ਆਈ।
Cake ਬਹੁਤਾ ਹੀ ਸੋਹਣਾ। ਕਹੇ ਤੇ ਨਹੀਂ ਆਈ।
ਜਾ ਕੇ ਕਿਸੇ ਦੀ ਨਹੀਂ ਆਈ। ਕੋਈ ਨਾ, ਜਾ ਕੇ ਨੰਗ ਚੱਲਦਾ।
ਵੇਖ ਨਾਲ ਦੀ ਦੇ ਮੈਸੇਜ ਆਏ ਹੋਣੇ।
ਕੋਈ ਨਾ ਆਈ।
ਦੱਸਾਂ ਹੁਣ ਕਿਹੜੀ ਵਾਲੀ?
ਯਾਰ ਹੀ ਗੱਲ ਨਹੀਂ।
ਚੂਜ਼ ਕਰਕੇ ਦੱਸਾਂ ਵੀ ਕਿਹੜੀ। ਬੜਾ ਮਜ਼ਾ ਆਇਆ ਹੋ ਗਿਆ, ਬੜੀਆਂ ਗੱਲਾਂ ਕੀਤੀਆਂ। ਫੇਰ ਪਾਰਕ 'ਚ ਬਹਿ ਗਈ ਜਾ ਕੇ, ਆਸਾ ਇੰਟਰਬੀਟ ਪਾਰਕ।
ਬਾਹਰ ਨਹੀਂ ਬਹਿ ਗਏ। ਅੱਛਾ ਅੱਛਾ, ਮੈਨੂੰ ਸਾਰੀ ਗੱਲ ਛੱਡੋ, ਸਾਰੀ ਗੱਲਾਂ ਛੱਡੋ, ਬੈਗ ਮਾਰ ਕੇ ਕੌਣ ਭੱਜਿਆ?
ਬੜਾ ਮਜ਼ਾ ਆਇਆ, ਗੱਲਾਂ ਕਰੀ ਦਿੰਦੇ ਹਾਂ। ਪੈਨ ਮਾਰ ਕੇ ਬਾਬਾ। ਮਿੱਤਰੋ, ਮੈਂ ਵੀਡੀਓ ਲਾਉਂਦਾ ਵਾ। ਆਇਆ ਆਇਆ ਆਇਆ। ਅਸੀਂ ਉਦੋਂ ਇਹਦੇ ਚਾਚੇ ਵੱਲੋਂ ਮੇਰੇ ਚਾਚੇ ਵੱਲ ਜਾਂਦੇ, ਮੈਂ ਕਿਹਾ ਬੈਲ ਮਾਰ ਕੇ ਭੱਜ, ਇਹ ਮਿੰਟ 'ਚ ਭੱਜਿਆ ਤੇਰੇ ਵੱਲ। ਕੱਟ ਲਾ ਭਰਾ, 12 ਵੱਜ ਗਏ ਕਦੋਂ ਦੇ।
ਚਲੋ ਵੱਜ ਗਏ ਆ।
ਹਾਂ,
ਕੈਂਚੀ ਕੁੰਚੀ ਕੋਈ
ਕੈਂਚੀ, ਸੀਜ਼ਰ, ਉਹ ਸੀਜ਼ਰ,
ਕਰ ਸੀਜ਼ਰ ਤੇ ਕੈਂਚੀ ਨਾ ਦੋਨੋਂ ਗਲਤ ਹੈ ਯਾਰ।
ਦੋਵੇਂ ਗਲਤ। Knife, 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 knife. ਤੂੰ ਉਹਦੇ ਨਾਲ ਕੋ ਬੈਠਾ, ਨਾਲ ਦੀਆਂ ਉਹਦੀ। ਆਂਟੀ ਆ ਜਾਓ।
ਧੋਖਾ ਮਾਰ ਇਹਨਾਂ
ਦਬਕਾ ਓਵੇ ਓਏ।
ਉਹ ਜੀ ਭਾਜੀ
ਕਿੱਲੀ ਮੈਂ ਦੋਸਤ ਲੱਗੇ।
ਚੱਲ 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 ਚੱਲ, ਕੱਟ, ਚੱਲ ਚੱਲ।
ਚਲੋ ਜੀ, ਚਲੋ ਕੱਟੋ।
Blow the candle. Happy birthday to you. Happy birthday.
Thank you, thank you so much ਮਿੱਤਰੋ, thank you, thank you. ਹਾਂ, ਤੈਨੂੰ ਵੀ ਕਹਿ ਭਰਾ, thank you. ਪਹਿਲਾਂ ਜਾਨ ਤੁਸੀਂ ਲਿਆਏ ਜੇ ਤੇ ਤੁਹਾਡਾ ਬਣਦਾ।
ਨਹੀਂ ਨਹੀਂ, ਪਹਿਲਾਂ ਤੂੰ।
ਪਹਿਲਾਂ ਮੈਂ ਬਾਬੇ ਦਾ ਖਾ।
ਮੈਂ ਝੂਠਾ।
ਮੇਰੀ ਨਾ ਕਦੋਂ ਦੀ ਇਹਨਾਂ ਤੇ ਨਿਗਾਹ ਹੈਗੀ ਆ, ਚੱਕਾ ਖਾਣਾ ਮੈਂ ਇੱਕ।
ਮੇਰਾ ਵੀ ਤਰਸ ਕਾਲਾ Birthday ਅੱਜ, ਅੱਜ ਅੱਜ ਮੇਰਾ ਭਰਾ ਵੇਖਦਾ ਤਰਸ ਕਾਲਾ ਮਾੜਾ ਜਿਹਾ ਅੱਜ।
ਆ ਦਊਂਗਾ, ਚੁੱਪ ਕਰ ਜਾ।
ਤੇਰਾ ਬੜਾ ਓਵਰ ਹੁੰਦਾ
ਨਾਲੇ ਚੁੱਪ ਹੋ ਗਏ, ਨਾਲੇ ਵੇਖਣ ਲੱਗ ਪਏ।
ਮੋਮਬੱਤੀ ਦਾ।
ਹੈ ਕਿ ਨਹੀਂ?
ਕਰ ਇੱਕ ਮਿੰਟ ਕਰ ਤੁਸੀਂ ਕਰ ਜਲਦੀ।
ਨਹੀਂ, ਉਹ ਸਹੀ ਨਹੀਂ ਲੱਗਣਾ। ਕੀ ਕਿੱਦਾਂ
ਐ ਕੀ ਗੱਲ ਜਾਨ ਨਿੱਕੇ ਨਿੱਕੇ ਕਰਕੇ ਪਾ ਦਾਂਗੇ। Cake ਮਾੜਾ ਜਿਹਾ ਸਾਈਡ ਤੇ।
ਸਿਰ ਕੰਨ ਜਗ੍ਹਾ ਪਾਉਣਾ, ਕੰਨ ਜਗ੍ਹਾ ਪਾਉਂਦੇ ਪਰਦੇ ਗੰਦੇ ਕਰਦੇ। ਮੇਰੀ ਮੰਮੀ ਨੇ ਪਰਦੇ ਧੋਤੇ।
ਵਾਲਾ ਤੇ ਕਰ, ਵਾਲਾ ਨਹੀਂ ਕਰ, ਵਾਲਾ ਤੇ ਵਾਲ ਖਰਾਬ ਕਰ।
ਓ ਯਾਰ, ਓਏ ਕੰਨ ਜਗ੍ਹਾ ਪਾ, ਕੰਨ ਜਗ੍ਹਾ ਪਾ, ਕੰਨ ਜਗ੍ਹਾ ਪਾਓ।
ਦਿਖਣਾ ਕਿੱਥੋਂ ਆ ਹੁਣ?
ਓਏ ਕੰਨ ਓਏ ਜਾ।
ਖੜ ਕੀ ਜਾ ਦੱਸ, ਖੜਨਾ ਕੀ ਆ?
ਓਏ ਇੱਕ ਮਿੰਟ, ਮੇਰੇ ਮੂੰਹ 'ਚ ਜਾਂਦੀ ਪਈ ਆ ਨਾ, ਕੌੜੀ ਲੱਗਣ ਦੀ ਏ।
ਕੋੜੀ ਲੱਗਣ ਦੀ ਆ, ਪੈ ਗਈ ਮੂੰਹ 'ਚ ਜਿੱਦਾਂ ਮੈਂ ਪਾਈ।
ਓਏ
ਓਏ ਯਾਰ, ਯਾਰ ਚੱਲ ਬਸ ਮੋਗੀ ਆ, ਮੋਗੀ ਭਰਾ, ਮੋਗੀ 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 ਮੋਗੀ।
ਯਾਰ, 2 ਮਿੰਟ ਰੁਕ ਜਾਓ, 2 ਮਿੰਟ ਰੁਕ ਤੇ ਜਾਓ। ਓਏ ਕੰਨ 'ਚ ਪਤਾ ਕੀ ਹੁੰਦਾ, ਜਦੋਂ ਆਪਾਂ ਉਹ ਖਾਂਦੇ ਨੀ ਹੁੰਦੇ ਸੀਗੇ, ਉਹ ਪਟਾਕੇ 'ਚ ਪੈ ਜਾਂਦੇ ਆ ਉਹ ਯਾਰ।
ਹਾਂ,
ਤੁਸੀਂ ਯਾਰ ਮੂੰਹ 'ਚ ਪਾਈ ਜਾਂਦੇ ਯਾਰ, ਨਾ ਕਰੋ, ਕੋਕੀ ਕੱਟਣ ਫਰਕ ਨਹੀਂ ਆ ਕਿ ਆਏ ਜੇ।
ਅਸੀਂ ਇਹਨੂੰ ਕਿਹਾ ਵੀ ਚੱਲੀਏ ਕਿਤੇ ਚਾਹ ਚੂਹ ਜਾਂ ਕਿਤੇ ਹਨਾ ਖਾਣ ਪੀਣ।
ਮੈਂ ਨਹਾ ਕੇ ਆਇਆ ਦੇਖੋ।
ਇਹਨੇ ਕਿਹਾ ਵੇਖ ਲਓ, ਜਾਣਾ ਤੇ ਚੱਲ ਜਾਂਦੇ ਆ।
ਉਹ ਨਹੀਂ ਮੈਂ
ਬ్రో ਅਨਐਕਸਪੈਕਟਡ।
ਇਸ ਤੋਂ ਪਹਿਲਾਂ ਮੁੱਕਰ ਦੀ ਚਲੀਏ ਆਪਾਂ।
ਇਸ ਤੋਂ ਪਹਿਲਾਂ ਕਹਦੇ ਨਹੀਂ ਚੱਲੀਏ ਭੱਜੀਏ। ਮਿੱਤਰੋ ਐਜ਼ ਯੂਜ਼ੁਅਲ ਆਪਾਂ ਚਾਈ ਚੂਰੀ ਜਾਂਦੇ ਨੇ, ਤੁਹਾਨੂੰ ਪਤਾ ਹੀ ਆ, ਬਟ ਉਹ ਬੰਦ ਆ। ਤੇ ਹੁਣ ਆਪਾਂ ਆਏ ਆ ਅੱਜ ਚਾਹ ਪਾਣੀ ਤੇ ਗੱਪਾਂ ਦੇ ਲਾਗੇ।
ਓਏ ਯਾਰ ਬਾਬੇ ਫੋਟੋ ਬਾਬੇ।
ਮਿੱਤਰੋ ਜਿੰਨੇ ਚਾਹ ਪੀਣੀ ਚਾਹ ਪੀ ਲਓ, ਪਾਸਤਾ ਖਾਣਾ ਪਾਸਤਾ ਖਾ ਲਓ, ਸੈਂਡਵਿਚ ਖਾਣੀ ਤੇ ਤੁਸੀਂ ਉਹ ਵੀ ਖਾ ਸਕਦੇ ਜੇ।
ਮੈਂ ਇਸ ਕਰਕੇ ਨਹੀਂ ਆਉਂਦੇ ਕਿਉਂਕਿ ਫਿਰ ਇਹਨਾਂ ਨੇ Vlog ਵੇਖਣਾ ਹੁੰਦਾ ਆਪਣਾ।
ਲੋ ਜੀ ਮਿੱਤਰੋ, ਇੱਥੋਂ ਵਿਹਲੇ ਹੋ ਗਿਆ ਖਾ ਪੀ ਕੇ, ਬੜਾ ਸਵਾਦ ਸੀ ਨਾ, ਮਜ਼ਾ ਆ ਗਿਆ।
ਬਹੁਤ ਵਧੀਆ।
ਚੱਲੀਏ ਹੁਣ।
ਕੀ ਹੋਇਆ ਉੱਧਰ ਨੂੰ?
ਕੀ ਆ ਕੀ ਆ, ਧੁੰਦੀ ਆ ਧੁੰਦੀਆਂ, ਹੁਣ ਮੈਂ ਨਹੀਂ ਚਲਾਉਣੀ, ਮੈਂ ਨਹੀਂ ਚਲਾਉਣੀ, ਬਾਬਾ ਚਲਾਏਗਾ, ਬਾਬਾ ਚਲਾਏਗਾ। ਹਰ ਵਾਰੀ ਮੈਂ ਚਲਾਉਣਾ, ਮੈਂ ਚਲਾਉਣਾ, ਹਰ ਵਾਰੀ ਮੈਂ ਚਲਾਉਣਾ।
ਅੱਜ ਬਾਬਾ
ਬਾਬਾ ਮੰਨ ਗਿਆ, ਬਾਬਾ ਮੰਨ ਗਿਆ, ਬਾਬਾ ਹੀ ਚਲਾਊਗਾ, ਬਾਬਾ ਹੀ ਚਲਾਊਗਾ। ਮਿੱਤਰੋ ਸਾਹਮਣੇ ਧੁੰਦ ਚੈੱਕ ਕਰੋ, ਓਏ ਹੋਏ ਹੋਏ, ਕੋਰਾ ਪੂਰਾ ਕੋਰਾ, ਹੋਰ ਯਹਾਂ ਪੇ ਕੋਰਾ ਹੀ ਕੋਰਾ।
आसमान की ऊंचाइयों में बहुत ऊंचे, पूरा कोहरा ही कोहरा।
ਮੁੰਡਾ ਕਹਿੰਦੀਆਂ ਰਕਾਨਾ ਬੜਾ ਅਸਤਰ, ਬਚੀ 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 ਬੱਲੀਏ।
ਚਲੋ ਚੱਲੀਏ ਫਿਰ ਮਿੱਤਰੋ।
ਚਲੋ ਫਿਰ ਚੱਲੀਏ ਮਿੱਤਰੋ, ਜਾਣਾ ਕਿੱਥੇ ਆ?
ਚੈਨਲ ਭਾਈ।
ਕਿੱਥੇ ਜਾਂਦੇ ਪਏ ਆ?
ਜਿੱਥੇ ਤੁਸੀਂ ਕਹੋਗੇ ਉੱਥੇ ਹੀ।
ਦੋ ਕੈਫੇ ਆ ਮਾਈਂਡ 'ਚ, ਵੇਖੋ ਕਿੱਥੇ ਜਾਂਦੇ ਆ। Okay bro.
Okay.
Bro, valet parking ਹੁੰਦੀ ਇੱਥੇ, ਤੈਨੂੰ ਨਹੀਂ ਪਤਾ?
ਨਵੀਂ ਨਵੀਂ ਹੈਗੀ ਤੇ ਫਿਰ।
ਆ ਤੇਰੀ ਕਲਿੱਪ ਬੜੀ ਸਹੀ ਆਈ ਹੁਣ। ਮਿੱਤਰੋ, ਸਾਡਾ ਬਹਿਣ ਦਾ ਹੀ ਨਹੀਂ ਡਿਸਾਈਡ ਹੁੰਦਾ ਬਹਿਣਾ ਕਿੱਥੇ ਹੈ, ਅੰਦਰ ਕਿ ਬਾਹਰ। ਮੈਂ ਬਾਹਰ ਬਾਹਰ ਜਾਣ, ਸੋਹਣੀ ਐਂਬੀਐਂਸ ਹੈਗੀ, ਬਾਹਰ ਬਹਿੰਦੇ ਜਾ, ਬਾਹਰ ਬਹਿੰਦੇ ਆ।
ਯਾਰ ਜਗ੍ਹਾ
ਏ ਮੈਨਿਊ ਆ ਪਿਆ ਵਾ, ਆਰਡਰ ਅਸੀਂ ਦੇ ਚੁੱਕੇ ਆ। ਮੈਂ ਕਹਿੰਦਾ ਵਾ ਇਹਨਾਂ ਦੇ ਮੈਨਿਊ ਇੰਨੇ ਪ੍ਰੀਮੀਅਮ ਆ, ਫੂਡ ਕਿੰਨਾ ਪ੍ਰੀਮੀਅਮ ਹੋਣਾ। ਜੁਗਰਾਜ, ਤੂੰ ਸਾਮੀ ਹੈਗਾ ਮਾਮਾ, ਦੱਸ ਕਿਹੜੀ ਤੈਨੂੰ ਫਿਕਰ ਕੋਈ ਕਿਸੇ ਚੀਜ਼ ਦੀ। ਵੀਵੀਐਸ ਤੁਹਾਨੂੰ ਮਿੱਤਰੋ ਵੇਖਦੀ ਹੋਣੀ ਹੈ। Prem dhillon ਲਾਈਟ। ਮਿੱਤਰੋ, ਜਗ੍ਹਾ ਬਹੁਤ ਸੋਹਣੀ ਬਣੀ, ਬਹੁਤ ਪਿਆਰੀ ਜਗ੍ਹਾ ਬਣੀ ਹੋਈ ਆ। ਜੇ ਇਸ ਹਿਸਾਬ ਨਾਲ ਇਹਨਾਂ ਦੀ ਕੁਆਂਟੀਟੀ ਆਉਂਦੀ, ਮੈਨੂੰ ਲੱਗਦਾ ਤੁਹਾਨੂੰ ਬਾਹਰੋਂ ਫੇਰ ਖਾਣਾ ਪੈਣਾ ਵਾ।
ਯਾਰ ਖਾਣਾ ਹੀ ਪੈਣਾ, ਰੋਟੀ ਨਹੀਂ ਖਾਧੀ ਸਵੇਰ ਦੀ।
ਏ। ਖਾ ਖਾ। ਫੋਰਕ ਐਂਡ ਨਾਈਫ ਨਾਲ ਬੜਾ ਲੱਗਾ ਸੀ ਐਂ ਕਰਕੇ।
ਜਾਂ ਤੈਨੂੰ ਪਤਾ ਮੈਂ ਹੈਗਾ ਪ੍ਰੋਫੈਸ਼ਨਲ।
ਬਾਬਾ ਇਦਾਂ ਖਾਂਦਾ ਤੇ ਬਾਅਦ ਚ ਛੱਡ ਛੁੱਟ ਕੇ ਤੇ ਉਦਾਂ ਖਾਣ ਲੱਗ ਪਿਆ। ਹੁਣ ਫੇਰ ਫੇਕ ਬਣਨ ਦਿਆ ਵਾ ਤੇ ਸਾਰਾ ਮਾਮਾ ਉਹਦਾ ਆਪਰੇਸ਼ਨ ਕਰ ਛੱਡਿਆ ਈ। ਖਾ ਖਾ ਹੱਲ। ਏ ਯਾਰ, ਜਿਹੜਾ ਪਹਿਲਾਂ ਹੀ ਇਦਾਂ ਖਾ ਲੈਂਦਾ, ਕੀ ਹੋ ਜਾਣਾ ਸੀ ਦੱਸ ਮੈਨੂੰ, ਹੈਂ? ਕਿੱਦਾਂ ਚਮਚੇ ਸਟਾਉਂਦੇ ਆ।
ਮਤਲਬ ਬੂਟ ਚੇਂਜ ਕਰਨ ਦੇ ਜੇ ਫੋਟੋਆਂ ਸੋਹਣੀਆਂ ਆਉਣਗੀਆਂ ਕਹਿੰਦੇ। ਪ੍ਰੇਮ ਸਮਝਾਉਣ ਦਿਆ ਵਾ, ਕਹਿੰਦਾ ਪ੍ਰੇਮ ਸਮਝਾਉਂਦਾ ਨਾਲ ਹੀ ਇਹਦੀ ਸਮੈਕ ਚੇਂਜ ਹੋ ਜਾਂਦੀ, ਇਹਨੂੰ ਪਤਾ ਵੀਡੀਓ ਬਣਨ ਦੀ ਹੈ।
ਉਹ ਲੱਕ ਖਲੋਤੇ ਫੋਟੋ ਖਿੱਚ ਖਿੱਚ ਕੇ ਲੱਕ ਗੜੂ ਲੱਗ ਔਰ ਖਲੋਤਾ ਢੋਣ ਲੱਗ ਗਿਆ ਕਰਕੇ।
ਉਹਨੂੰ ਵਕਤ ਪਿਆ ਵਾ ਕਿ ਮੇਰੀ ਪੋਸਟ ਪੈ ਜੇ ਇੱਕ ਤੇ ਵਰਥ ਹੋ ਜੇ ਕੰਮ।
ਤੇ ਆਪਾਂ ਹੁਣ ਬਾਹਰ ਆ ਗਏ ਹੋਏ ਆ। ਬਾਹਰ ਦੀ ਐਂਬੀਐਂਸ ਵੀ ਕਾਫੀ ਵਧੀਆ ਹਨਾ।
ਵਧੀਆ ਓਕੇ ਰਿਪੋਰਟ ਹੈ।
ਇੱਥੇ ਖਿਚਾਣੀਆਂ ਫੋਟੋਆਂ ਇੱਥੇ ਕਿਤੇ ਹੈ ਹੀ ਨਹੀਂ ਕੋਈ। ਆਓ ਭਾਈ, ਆਓ। Bye bye Elgin.
ਸਾਡਾ ਹੀ ਆ।
ਛੋਟਾ ਹੁੰਦਿਆ ਹੀ।
ਓਏ ਓਏ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਓਏ, ਇੱਕ ਮਿੰਟ।
ਉਹ ਇੱਥੇ ਆ ਕੇ ਗੱਡੀ ਖਿਲਾਰੀ ਆ ਤੇ ਪਤਾ ਨਹੀਂ ਲੱਗਣ ਦਾ ਕਿੱਧਰ ਜਾਈਏ, ਕਿੱਧਰ ਨਾ ਜਾਈਏ। ਗੱਲਾਂ ਬਾਤਾਂ ਮਾਰ ਕੇ ਅਸੀਂ ਹੁਣ ਸੋਚਦੇ ਆ ਵੀ ਇੱਥੋਂ ਨਿਕਲੀਏ।
ਨਿਕਲਦੇ ਹਾਂ, ਚੱਲੀਏ।
ਕਿੱਥੇ ਚੱਲੀਏ ਯਾਰ? ਪਹਿਲਾਂ ਤੇ ਕੋਲਡ ਡਰਿੰਕ ਪੀਣੀ ਆ, ਕੋਈ ਦੁਕਾਨ ਤੇ ਖਿਲਾਰ।
ਇੱਥੋਂ ਨਿਕਲਦੇ ਹਾਂ। ਇੱਥੋਂ ਮਿਲੀ ਨਹੀਂ।
ਆ ਫੜ
ਮੈਂ ਤੇ ਹਲੇ ਪੀਣੀ ਭਾਜੀ।
ਯਾਰ। ਕਿੱਡਾ ਫੇਕ ਬੰਦਾ, ਕਹਿੰਦਾ ਮੈਂ ਹੈਲ ਪੀਣੀ, ਤੁਸੀਂ ਦੋਵੇਂ ਥੰਬਸ ਅਪ ਪੀਓਗੇ।
ਇਹਨੂੰ ਹੈਗਾ ਵਾ ਕਿ ਮੇਰੀ ਸਟੋਰੀ ਪੈ ਜਾਣੀ ਆ ਤੇ ਮੈਂ ਮਜ਼ਾਕ ਮੇਰੀ ਗਾਗਾ ਗਾਗਾ ਹੋ ਜਾਣੀ ਆ। ਸਾਲਿਆ ਖਲੋਤਾ ਵੇਖ।
ਮੈਂ ਕੀਮਤੀ ਲੋਕੀ ਮਹਿੰਗੇ ਆ, ਪੂਰਾ ਭਰਤਾ ਹੀ ਹੁਣ ਰੁੜਨ ਨੂੰ ਪਵੇ।
ਉਹ ਅੰਨੇ ਵੀਰ ਜੀ ਗੈਸ ਦੇ।
ਉਹ ਮੁੰਡੇ ਕੀ ਆ ਆਵੇ ਖੜਾ ਕੇ
ਮਿੱਤਰੋ, ਹੁਣੇ ਮੈਂ ਪੀਣਾ ਕੋਲਡ ਡਰਿੰਕ ਨੇ ਝੌਂਕਾ ਮਾਰਿਆ ਗੱਡੀ ਨੂੰ, ਆ ਰੁੜ ਗਈ।
ਯਾਰ। ਪਿਕਅਪ ਬੜੀ ਨਾ ਗੱਡੀ ਦੀ ਤਾਂ।
ਤੂੰ ਸਾਲਾ ਕੀ ਕੀ ਲੈ ਆਂਦਾ ਹੋਰ? ਹੂੰ।
ਇਹਨੇ ਜਗਨ ਪੈਸਾ ਦਾ ਫਾਇਦਾ, ਨਜਾਇਜ਼ ਫਾਇਦਾ ਚੁੱਕਿਆ ਵਾ ਇਹਨੂੰ।
100 ਰੁਪਿਆ ਮਿਲ ਗਿਆ ਨਾ ਹੱਥ 'ਚ, ਫਿਰ ਬੱਚੇ ਤੈਨੂੰ ਪਤਾ ਕੀ ਕਰਦੇ ਹੁੰਦੇ ਆ।
ਉਹ ਤੈਨੂੰ ਪਤਾ ਫਿਰ, ਤੈਨੂੰ ਪਤਾ ਬੱਚੇ ਫਿਰ ਜਿੱਦ ਕਰਦੇ ਫਿਰ ਮੈਂ
ਚੱਲ ਖਾ ਲਾ ਮੇਰਾ ਪੁੱਤ, ਖਾ ਲੈ, ਖਾ ਲੈ।
ਪੁੱਤ ਮੇ ਜਾਓ ਕਿੱਦਾਂ ਮਜ਼ਾ ਲਾਉਣ।
ਮਿੱਤਰੋ, ਆਪਾਂ ਆ ਗਏ ਆ ਕ੍ਰਿਸਟਲ ਚੌਂਕ।
ਮੈਂ ਤਾਂ ਤੁਹਾਨੂੰ ਇਹ ਕਹਿਣ ਲਿਆ ਕਿ ਕਿਸੇ ਦਿਨ ਵੀ ਆ ਜਾਂਦੇ, ਫੇਰ ਚੱਲ ਜਾਂਗੇ ਜੇ।
ਅੱਜ ਹੀ ਵੇਖ ਫਿਰ ਐਵੇਂ ਵੇਖ ਚੱਲ ਜਾਂਗੇ।
ਮੈਨੂੰ ਅਸੀਂ ਵੀ ਰਾਤ ਦੀ ਰੋਟੀ ਖਾ ਲਾਂਗੇ, ਪਰ ਇਹਨੇ ਜਾਣਾ ਵਾ ਕਿਤੇ ਤੇ ਸੋ ਹੁਣ ਆਪਾਂ ਇੱਥੇ ਮਾੜਾ ਮੋਟਾ ਕੁਝ ਖਾ ਕੇ।
ਮਿੱਤਰੋ, ਮਿੱਤਰੋ ਮੇਰੇ
ਇੱਧਰ ਪਨੀਰ ਹੋਣ ਦਿਆ ਵਾ, ਉੱਧਰ ਉਹ ਗਿਆ ਵਾ ਪਨੀਰ ਟਿੱਕਾ ਰੋਲ ਲੈਣ। ਤੇ ਇਹ ਤੇਰਾ Birthday ਘੱਟ Food Vlog ਹੀ।
Food Vlog.
ਤੂੰ ਵੇਖੀ ਸਟਾਰਟਿੰਗ 'ਚ ਆਪਾਂ ਕੀ ਕੀ ਖਾਦਾ ਮੈਂ ਤੇ ਬਾਬੇ ਨੇ। ਮਜ਼ਾਕ ਨਹੀਂ, ਬੜਾ ਕੁਝ ਖਾ ਬੈਠੇ ਆ।
ਇਹ ਮੇਰੇ ਤੋਂ ਪਹਿਲਾਂ ਵੀ ਖਾਏ ਦੱਸ।
ਮਿੱਤਰੋ, ਬਾਬੇ ਦੇ ਖਾਂਦੇ ਦਾ Vlog ਨਹੀਂ ਬਣਾ ਪਾਇਆ ਕਿਉਂਕਿ ਪਨੀਰ ਇੰਨਾ ਕੁ ਜ਼ਿਆਦਾ ਸਵਾਦ ਸੀ, ਮੈਂ ਖੁੱਬ ਗਿਆ ਹਾਂ ਪਨੀਰ 'ਚ। ਤੇ ਇਹਨਾਂ ਨੂੰ ਪੈ ਗਈ ਆ ਵੀ ਸਾਨੂੰ ਫੋਟੋਆਂ ਦੇ ਦੇ, ਵੀਡੀਓ ਦੇ ਦੇ ਜਿਹੜੀਆਂ ਬਣਾਈਆਂ ਵਾ, ਉਹ ਘਰੇ ਜਾ ਕੇ ਡਰੋਪ ਕਰਾਂਗਾ ਤੁਹਾਨੂੰ। ਮਿੱਤਰੋ, ਕੀ ਹੋਇਆ ਇਹ? ਆਹੋ, ਸਹੀ ਗੱਲ ਆ। ਇਹ ਜੋ ਇਸ਼ਾਰੇ ਮਾਰਦੇ ਨਾ ਪਿੱਛੋਂ,
ਇੱਧਰ ਹੋਰ ਆ ਵੀ
ਮਾਮਾ ਲਾਲਿਆਂ ਦਾ ਮੁੰਡਾ ਲੱਗਣ ਦਿਆ ਈ।
ਉਹ ਤੁਹਾਨੂੰ ਪਤਾ ਨਹੀਂ ਆਇਆ।
Hot shit, hot shit, hot shit. ਮਿੱਤਰੋ, ਵਧਾਈਆਂ ਦੋ ਇਹਨੂੰ ਕਮੈਂਟ ਸੈਕਸ਼ਨ 'ਚ, ਇਹਨੇ ਗੱਡੀ ਲੈ ਲਈ ਆ।
ਬਾਕੀ ਚਲੋ,
ਗੱਡੀ The party ਅਸੀਂ ਪਹਿਲਾਂ ਕਰ ਲਈ, ਸੋਚਿਆ ਸੀ ਗੱਡੀ ਦਾ Vlog ਅਲੱਗ ਤੋਂ ਬਣਾਵਾਂਗੇ, ਬਟ Birthday ਆ ਗਿਆ ਤੇ ਗੱਡੀ ਕੱਢਣੀ ਪੈ ਗਈ।
thank you. ਆਹਾ, ਛੱਡ ਛੱਡ ਇੱਥੇ ਵੀ ਛੱਡ ਡੱਕੀ ਨਾ ਯਾ ਚਾਰੀ ਚਾਰੀ ਲੋਏ ਵੇ।
ਯਾ ਢਿੱਲੋਂ। ਮਿੱਤਰੋ, ਤੁਹਾਨੂੰ ਸੁਣਾਉਂਦੇ ਕੀ ਕਹਿੰਦੇ ਆ ਜੁਗਰਾਜ।
ਪਰ ਸੇਮ ਬੋਲੂਗਾ।
ਐਨ ਮੋੜੀ ਐਨ।
ਓਏ ਓਏ, ਸਾਹਮਣੇ ਪੁਲਿਸ ਆਏ, ਧਿਆਨ ਨਾਲ। ਆਹਾ, ਛੱਡ ਛੱਡ ਇੱਥੇ ਛੱਡ।
ਛੱਡ ਛੱਡ ਇੱਥੇ ਹੁਣ ਛੱਡ।
ਡੱਕੀ ਨਾ।
ਮਿਲਦੇ ਆ ਜੀ ਕਿਸੇ ਨਵੇਂ Vlog 'ਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੇ Vlog ਵਧੀਆ ਲੱਗਾ ਹੋਇਆ ਤੇ ਕਮੈਂਟ ਸੈਕਸ਼ਨ ਜ਼ਰੂਰ ਦੱਸਿਓ Vlog ਕਿਵੇਂ ਦਾ ਲੱਗਾ, ਤੇ ਬਾਕੀ ਇਹਨੂੰ ਵਿਸ਼ੇਸ ਕਰੋ ਗੱਡੀ ਦੀਆਂ ਵੀ, Birthday ਦੀਆਂ ਵੀ।
Happy birthday ਕਹਿ ਦਿਓ
ਚੰਗਾ ਮਿੱਤਰੋ, ਬਾਏ ਬਾਏ।
ਇਹਨੂੰ ਮਿਲਦੇ ਆ।
ਆ ਕੀ ਹੱਥ ਕੋ ਫੜਨ ਲੱਗ ਪੈਂਦਾ ਬੁੱਢੀ ਆ। ਤੇ ਖਾਂਦੇ ਖਾਂਦੇ ਮੈਂ ਉਹ ਸਵਾਦ ਤੇ ਚਲ ਜਾਂਦਾ ਵਾ, ਮੈਨੂੰ ਗੱਲ ਕਰ ਲੈਂਦੇ ਬਾਹੂ, ਕੋਈ ਗੱਲ ਕਰਨ ਦਿਆ ਵਾ।
ਆ ਲਓ।